ਹੈਲੋ ਦੋਸਤੋ, welcome back to my new vlog. ਕਿੱਦਾਂ ਮਿੱਤਰੋ, ਠੀਕ ਆ ਸਾਰੇ? ਸਾਰਿਆਂ ਦਾ ਘਰ ਪਰਿਵਾਰ, ਫੈਮਿਲੀ, ਸੱਜਣ ਮਿੱਤਰ ਤੇ ਜਾਨਵਰ ਸੈੱਟ ਆ ਸਾਰਿਆਂ ਦੇ? ਸਾਰੇ ਸੱਜਣ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਇੱਕੋ ਰਿਕੁਐਸਟ ਕਿ ਜਿਹਨਾਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਆਪਣੇ ਚੈਨਲ ਦਾ ਲਿੰਕ ਆਪਣੇ ਸੱਜਣ ਮਿੱਤਰ ਬੇਲੀਆਂ ਨਾਲ ਪਿਆਰਾ ਨਾਲ ਜ਼ਿਆਦਾ ਸ਼ੇਅਰ ਕਰਿਆ ਕਰੋ, ਭਰਾ ਦੀ ਸਪੋਰਟ ਕਰਿਆ ਕਰੋ ਜ਼ਿਆਦਾ ਤੋਂ ਜ਼ਿਆਦਾ ਚੈਨਲ ਨੂੰ ਸਬਸਕ੍ਰਾਈਬ ਕਰਕੇ। ਠੀਕ ਆ ਮਿੱਤਰੋ, ਦਿਖਾਉਂਦੇ ਤੁਹਾਨੂੰ ਅੱਜ ਦੀ ਰੂਟੀਨ। ਤੇ ਆਪਾਂ ਛੱਤ ਤੇ ਤੇ ਛੱਤ ਤੇ ਆਏ ਥੋੜਾ ਲੇਟ, ਦਸ ਵੱਜ ਕੇ ਵੀਹ ਮਿੰਟ ਹੋ ਗਏ ਆ ਤੇ ਮੀਂਹ ਪੈ ਕੇ ਹਟਿਆ ਥੋੜਾ ਥੋੜਾ, ਤਾਂ ਕਰਕੇ ਅੱਜ ਲੇਟ ਆਏ ਆ। ਆ ਮੇਰੀ ਗੁੜੀਆ ਵੀ ਆ ਗਈ। ਹਾਂਜੀ, ਆ ਜਾ। ਹਾਂਜੀ, ਕੀ
ਮਾਰੂਗੀ ਬੂਜੀ।
ਬੂਜੀ ਮੈਨੂੰ ਮਾਰੂਗੀ? ਕਾਤੇ
ਆ ਨਹੀਂ ਮਾਰਦੀ।
ਨਹੀਂ ਮਾਰਦੀ? ਚੱਲ ਫਿਰ ਆਪਾਂ ਹੁਣ ਆਪਾਂ ਬੱਚੇ ਕੱਢੀਏ ਬਾਹਰ, ਦਾਣਾ ਪਾਈਏ ਬੱਚਿਆਂ ਨੂੰ, ਕਬੂਤਰਾਂ ਨੂੰ।
ਹਾਂ,
ਕਬੂਤਰਾਂ ਨੂੰ ਦਾਣਾ ਪਾਈਏ। ਚਲੋ।
ਇਹ ਡੰਡਾ ਲੈਣ ਗਏ ਜੇ।
ਕੋਈ ਨਹੀਂ।
ਕੋਈ ਨਹੀਂ।
ਆ ਲਓ ਜੀ। ਆ ਬੈਠੇ ਜੀ ਆਪਣੇ ਹੈਂਡ ਟੇਮਣ ਵਾਲੇ ਬੱਚੇ। ਇਹਨਾਂ ਨੂੰ ਬਾਹਰ ਕੱਢਿਆ ਸੀ ਦਾਣਾ ਦੇਣ ਲਈ। ਕਲਰ ਦੇਖ ਲਓ ਕਿੱਦਾਂ ਦੇ ਬੈਠੇ। ਆਹ ਸ਼ਾਹ ਆ ਤੇ ਆਹ ਦੇਖ ਲਓ, ਇਹਨਾਂ ਕਰਾਉਣੀ ਹੈਂਡ ਫੀਡ, ਇਹਦਾ ਪਾਣੀ ਦੇਣਾ ਤੇ ਇੱਦਾਂ ਛੋਲੇ।
ਚੱਲ ਤੂੰ ਮੇਰਾ ਪੁੱਤ, ਕੀ ਕਰਨਾ ਆਪਾਂ?
ਮੈਂ ਜਾਣਾ ਪੂਲ
ਦਾਣਾ ਪਾਣਾ ਤੂੰ ਇਹਨੂੰ
ਕਰਨ।
ਕਬੂਤਰਾਂ ਨੂੰ?
ਹੂੰ।
ਚਲੋ ਆਜੋ ਫਿਰ ਖੋਲੀਏ। ਚਲੋ ਫਿਰ ਮਿੱਤਰੋ, ਪਹਿਲਾਂ ਇੱਧਰਲਾ ਖੋਲਦੇ ਹਾਂ। ਅੱਜ ਮੇਰੀ ਗੁੜੀਆ ਮੇਰੇ ਨਾਲ ਆਈ ਆ, ਕਹਿੰਦੀ ਅੱਜ ਬੱਚੇ ਦੇਖਣੇ, ਬੱਚੇ ਛੋਟੇ ਬੱਚੇ ਦੇਖਣੇ।
ਹਾਂ।
ਕਿੱਡੇ ਕਿੱਡੇ ਕਾ
ਹਾਂ।
ਛੋਟੇ ਬੱਚੇ?
ਦੋ ਪੰਜ ਛੇ ਦੋ ਤਿੰਨ ਸਾਰੇ ਦੇਖਣੇ ਆ।
ਸਾਰੇ ਦੇਖਣੇ। ਚੱਲ ਆ ਜਾ ਫਿਰ।
ਔਰ ਇੱਕ ਔਰ ਇੱਕ ਅੰਦਰ ਔਰ ਇੱਕ ਪੋਤੀ ਸਾਰੀ।
ਇਹ ਕਬੂਤਰੀ ਹਟੀ ਨਹੀਂ ਫਿਰ। ਚਲੋ ਹੁਣ ਕੀ ਕਰ ਸਕਦੇ ਆ, ਇਹਨੇ ਇੱਥੇ ਆਂਡਾ ਰੱਖ ਲਿਆ ਤਾਂ।
ਕਿਉਂਕਿ ਪਾਪਾ ਕੋਲ ਪਾਪਾ
ਆਹ ਦੇਖ ਲਓ ਜੀ, ਇੱਕ ਮਿੰਟ ਪੁੱਤ,
ਔਰ ਇੱਕ ਬੱਚੇ ਕੁਸਾ ਕੋਲ
ਆਂਡਾ ਰੱਖ ਲਿਆ ਇਹਨੇ। ਚਲੋ ਇਹਨੂੰ ਇੱਥੇ ਹੀ ਰੱਖਣ ਦਿਓ ਫਿਰ, ਇਹੀ ਹੋ ਸਕਤਾ ਹੈ ਫਿਰ। ਬੱਚਾ, ਉਹ ਕਿਆ ਬਾਤ ਹੈ, ਉੱਧਰ ਉਹਨੇ ਵੀ ਆਂਡਾ ਰੱਖ ਲਿਆ। ਇਹਦਾ ਮਤਲਬ ਹੈ ਬੱਚੇ ਨੂੰ ਹੁਣ ਉੱਧਰ ਲੈ ਕੇ ਜਾਣਾ ਪੈਣਾ ਆ। ਆਹ ਦੇਖ ਲਓ ਜੀ, ਇਹਨੇ ਇੱਧਰ ਆਂਡਾ ਰੱਖ ਲਿਆ, ਉਹਨੇ ਉੱਧਰ ਰੱਖ ਲਿਆ, ਤੇ ਬੱਚਾ ਹੁਣ ਛੱਡਣਾ ਪੈਣਾ ਉੱਧਰ। ਆਹ ਦੇਖੋ, ਆਹ ਬਾਜੀ ਵਾਲੀ ਕਬੂਤਰੀ ਆ ਨਰ, ਤੇ ਇੱਧਰ ਆ ਬੱਚਾ ਤੇ ਆ ਮਾਦੀ, ਤੇ ਇੱਧਰ ਉਹ ਜਿਹੜਾ ਆਪਾਂ ਜੋੜਾ ਲਾਇਆ। ਤੇ ਆਹ ਆ ਬੈਠਾ ਨਰ ਜਿਹੜਾ ਆਪਾਂ ਫੜਿਆ ਸੀ। ਆ ਜਾ ਸਿਰੇ ਤੋਂ ਪੁੱਤ, ਆ ਜਾ ਆ ਜਾ। ਇਹ ਨਰ ਮੈਨੂੰ ਬੜੀ ਕਮਾਲ ਲੱਗਾ। ਤੇ ਆਹ ਮਾਦੀ,
ਬੱਚੇ ਕਿੱਧਰ ਨੇ?
ਆਪਣੇ ਘਰ ਦਾ ਬੱਚਾ ਇਹ, ਇਹ ਮਾਦੀ ਬਹੁਤ ਵਧੀਆ।
ਔਰ ਇੱਕ ਖੋਤਾ
ਹਾਂ ਆਹ ਦੇਖੋ, ਚੱਲ ਪਿੱਛੇ ਹੋ ਜਾ, ਇਹਨਾਂ ਨੂੰ ਕੱਢੀਏ ਬਾਹਰ। ਇੱਧਰ ਆ ਜਾ। ਆਹ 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 ਆਹ।
ਔਰ ਇੱਕ ਅੰਦਰ ਵਾਲ।
ਉਹ ਮਾਰ ਕੇ ਭਜਾਤਾ ਉਹਨੂੰ। ਆ ਆ ਗਿਆ ਜੀ ਬੱਚਾ ਕੁੱਟ ਕੁੱਟ ਖਾ ਕੇ। ਤੇ ਦੋ ਮਾਦੀਆਂ ਨੇ ਰੱਖ ਲਏ ਆਂਡੇ, ਦੋਨੇ ਅੰਦਰ ਆ ਹਾਲੇ। ਬੱਚੇ ਵਾਲੀ ਮਾਦੀ ਆ ਗਈ। ਹਾਂ ਦਿਖਾਨਾ ਪੁੱਤ, ਦਿਖਾਨਾ, ਦੋ ਮਿੰਟ ਰੁਕ ਜਾ।
ਬੱਚੇ ਦੇਖਣਾ।
ਆ ਲੋ ਜੀ, ਆਹ ਵਾਲੀ ਮਾਦੀ ਵੀ ਆ ਗਈ, ਆਹ ਵਾਲਾ ਨਰ ਵੀ ਆ ਗਿਆ ਜੀ ਜਿਹੜਾ ਫੜਿਆ ਸੀ ਆਪਾਂ, ਝਾਂਜਰਾਂ ਪਾਈਆਂ ਇਹਦੇ। ਆਹ ਦੇਖ, ਲੱਗ ਗਿਆ ਮਾਦੀ ਦੇ ਨਾਲ ਨਾਲ। ਦੂਜੇ ਪਾਸੇ ਤੇ ਕਬੂਤਰ ਹਾਲੇ ਖੋਲ੍ਹਣੇ ਨਹੀਂ, ਕਿਉਂਕਿ ਉਹ ਮਾਦੀ ਜਿਹਦੇ ਨਾਲ ਜੋੜਾ ਲਾਉਣ ਨੂੰ ਫਿਰਦੀ ਸੀ, ਉਹ ਵਾਲਾ ਕਬੂਤਰ ਇੱਧਰ ਆ, ਜਿਹਦੇ ਉਹ ਮਗਰ ਲੱਗੀ ਹੋਈ ਸੀ ਕਾਫੀ ਦੇਰ ਤੇ। ਨਹੀਂ ਤਾਂ ਫਿਰ ਕੰਮ ਖਰਾਬ ਹੋ ਜਾਣਾ। ਇਹਨਾਂ ਨੂੰ ਖੋਲਾਂਗੇ ਬਾਅਦ ਚੋਂ, ਪਹਿਲੇ ਇਹਨਾਂ ਨੂੰ ਦਾਣਾ ਦੇ ਕੇ। ਚਲਾ ਸਿਰ ਤੋਂ ਦਾਣਾ ਪਾਈਏ।
ਚਲੋ।
ਚਲੋ ਹੈਂ, ਆ ਜਾ, ਆ ਫੜ ਲੈ। ਚਲ ਚਲੋ ਇੱਧਰ ਆ ਜਾ। ਆ ਆ ਆ ਆ ਆ ਆ ਆ ਖਾਣ ਲੱਗ ਗਏ ਦਾਣਾ।
ਖਾ ਲੱਗੇ ਉਹਨਾਂ ਨੇ ਪੋਤੀ ਕਰ
ਹਾਂ, ਮਾਦੀ ਵੀ ਆ ਗਈ ਆਂਡਾ ਛੱਡ ਕੇ,
ਉਹਨਾਂ ਨੇ ਪੋਤੀ ਕਰ
ਤੇ ਹੁਣ ਦੂਜੀ ਮਾਦੀ ਵੀ ਆਊਗੀ।
ਪੋਤੀ ਇਹਨੂੰ ਨਹੀਂ ਖਿਲਾਣਾ, ਇਹਨੂੰ ਖਿਲਾਣਾ।
ਹੂੰ ਆ ਲੋ ਜੀ,
ਇਹ ਸੋਨਾ ਆ,
ਆ ਨਰ
ਸੋਨਾ ਆ।
ਤੇ ਆ ਮਾਦੀ, ਇਹਨਾਂ ਦਾ ਲਾਇਆ ਜੋੜਾ ਆਪਾਂ।
ਪਰ ਇਹ ਕੰਪਨੀ ਕਾ ਇਹਦਾ ਸਿੱਕਾ ਸੀ ਇਹ ਦੁੱਖ।
ਆ ਲੋ ਜੀ ਮਿੱਤਰੋ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਨੂੰ ਲਾਈਕ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕੀਤਾ। ਉਹ ਦੇਖੋ ਕੁੜੀ ਸਾਡੀ ਕੀ ਕਰ ਰਹੀ, ਕੀ ਕਹਿੰਦੀ ਪੁੱਤ? ਲਾਈਕ ਕਰੇ। ਲਓ ਜੀ, ਧੁੱਪ ਨਿਕਲਿਆ ਮੇਰੇ ਖਿਆਲ ਨਾਲ, ਥੋੜ੍ਹੀ ਜਿਹੀ ਸੇਕਾ ਜਿਹਾ ਲੱਗਾ ਥੋੜ੍ਹਾ ਜਿਹਾ। ਹਾਂਜੀ, ਹੈਂ, ਕੋਈ ਨਹੀਂ, ਆਹੋ। ਹਾਂ ਲਓ ਜੀ, ਧੁੱਪ ਨਿਕਲ ਆਈ ਮਿੱਤਰੋ। ਬੱਚਾ ਦੇਖ ਲਓ ਕਿੱਡਾ ਵੱਡਾ ਹੋ ਗਿਆ। ਇਹਦੀ ਮਾਂ ਨੇ ਅੱਗੇ ਅੰਡਾ ਰੱਖ ਲਿਆ। ਉਹ ਜੰਗਲੀ ਘੁੰਮੀ ਜਾਂਦੇ ਆ। ਤੇ ਜੋੜਾ ਆਪਾਂ ਕਰਤਾ ਬੰਦ ਜਿਹੜਾ ਲਾਇਆ ਆ, ਨਹੀਂ ਤਾਂ ਫਿਰ ਇੱਧਰੋਂ ਦੂਜੇ ਨਰ ਨੇ ਨਿਕਲ ਆਉਣਾ, ਉਹਨੇ ਫੇਰ ਮਾਦੀ ਨੂੰ ਦੇਖ ਲੈਣਾ ਤੇ ਫੇਰ ਕੰਮ ਹੋ ਜਾਣਾ ਖਰਾਬ। ਤੇ ਆਪਾਂ ਕਰਤਾ ਉਹਨੂੰ ਬੰਦ। ਤੇ ਬਾਜੀ ਵਾਲੀ ਕਬੂਤਰੀ ਨੇ ਵੀ ਆਪਣੀ ਨੇ ਆਂਡਾ ਰੱਖ ਲਿਆ। ਆਹ ਦਿਖਾਉਣਾ ਤੁਹਾਨੂੰ ਮੈਂ।
ਆ ਬੈਠੀ ਹੈ ਬੱਬੂ ਬਾਬਿਓ, ਆਹ ਦੇਖ ਲਓ ਜੀ, ਆਂਡਾ ਰੱਖ ਲਿਆ ਨੇ। ਚਲੋ ਇੱਥੇ ਰੱਖ ਲਿਆ ਤਾਂ ਇੱਥੇ ਹੀ ਸਹੀ, ਫਿਰ ਕੋਈ ਦਿੱਕਤ ਨਹੀਂ। ਆ ਲਓ ਜੀ, ਤੇ ਇਹਨੇ ਇੱਧਰ ਰੱਖ ਲਿਆ ਤੇ ਮਸਲਾ ਹੋ ਗਿਆ ਖਰਾਬ। ਹੁਣ ਮੋਰੇ ਇੱਥੇ ਇੱਟ ਲਾਣੀ ਪੈਣੀ ਇੱਕ। ਆਹ ਲਓ, ਇੱਧਰੋਂ ਵੀ ਜੋੜਾ ਬੰਦ ਕਰਤਾ ਆਪਾਂ। ਆਹ ਦੇਖ ਲਓ, ਆਹ ਲਓ ਜੀ, ਆਹ ਬੈਠਾ ਜੀ ਬੱਚਾ। ਤੇ ਹੁਣ ਖੋਲੀਏ ਜੀ ਆਪਾਂ ਇੱਧਰਲੇ ਜਾਨਵਰ, ਤੇ ਫਿਰ ਦਾਣਾ ਥੋੜਾ ਹੋਰ ਪਾਈਏ। ਆ ਲਓ ਜੀ, ਅੰਦਰ ਤਾਂ ਹੋਇਆ ਪਈਆਂ ਆ ਜੀ ਮਸਤ ਮੌਲਾ ਲੜਾਈਆਂ ਇੱਧਰ ਉੱਧਰ ਸਾਰੇ ਪਾਸੇ। ਇੱਧਰ ਵੀ ਬੱਚਾ ਬੈਠਾ ਜੀ ਮਾਦੀ ਦੇ ਪਿੱਛੇ। ਇੱਧਰ ਵੀ ਗੰਦ ਪੈਣਾ ਸ਼ੁਰੂ ਹੋ ਗਿਆ, ਸਫਾਈ ਕਰਨੀ ਪੈਣੀ ਆ। ਤੇ ਇੱਧਰ ਵੀ, ਇੱਧਰ ਮਾਦੀ ਹਾਲੇ ਅੰਡੇ ਤੇ ਬੈਠੀ ਤੇ ਇਹਦਾ ਨਰ ਚੇਂਜ ਕਰਨਾ ਪੈਣਾ ਆ, ਇਹਦਾ ਨਰ ਨਹੀਂ ਸਹੀ ਹੈਗਾ, ਨਰ 'ਚ ਡਿਫਾਲਟ ਆ। ਤੇ ਚਲੋ ਜੀ, ਆਹ ਤਾਂ ਦੋ ਅੰਡੇ ਲੈ ਕੇ ਬੈਠੀ ਹੋਈ ਆ। ਆ ਆ ਗਿਆ ਜੀ ਪੱਲੇ ਟਿਕੇ ਵਾਲਾ। ਇਹਦੇ ਨਾਲ ਉਹ ਮਾਦੀ ਜਿਹੜੀ ਨਵੇਂ ਫੜੇ ਕਬੂਤਰ ਨਾਲ ਜੋੜਾ ਲਾਇਆ ਜਿਹਦਾ, ਇਹਦੀ ਭੈਣ ਆ, ਇਹਦੀ ਇਹਦੇ ਨਾਲ ਜੋੜਾ ਲਾਉਣ ਫਿਰਦੀ ਸੀ। ਇਹ ਤੋਂ ਬਚਾ ਕੇ ਸਾਈਡ ਤੇ ਕੀਤਾ ਆਪਾਂ ਉਹਨੂੰ। ਤੇ ਆਹ ਲਓ ਜੀ, ਹੁਣ ਪਾਈਏ ਆਪਾਂ ਦਾਣਾ ਥੋੜਾ ਜਿਹਾ ਹੋਰ। ਟੈਂ ਟੈਂ ਟੈਂ।
ਪੂਰਾ ਕੁੱਟਦਾ। ਦੇਖੋ, ਬੰਦ ਕਰਕੇ ਸਾਈਡ ਤੇ ਹੋਣਾ, ਹੁਣੀ ਆਵਾਜ਼ ਆਊਗੀ। ਮਾਦੀ ਵੀ ਅੰਡਾ ਸੰਭਾਲ ਕੇ ਬੈਠ ਗਈ। ਆਵਾਜ਼ ਸੁਣਾਊਂਗਾ ਤੁਹਾਨੂੰ ਮੈਂ। ਹਾਂ ਲੋ ਜੀ, ਆਹ ਬੱਚਾ ਵੀ ਤਿਆਰ ਹੋ ਗਿਆ ਹੁਣ ਉੱਡਣ ਨੂੰ। ਆਹ ਚੂਹਾ ਜਿਹਾ। ਆਹ ਮਾਦੀ ਵੀ ਆ ਗਈ ਆਂਡੇ ਛੱਡ ਕੇ। ਹਾਂ ਲਓ ਜੀ, ਬੱਚਾ ਬਹੁਤ ਸ਼ਾਨਦਾਰ ਆ, ਨਜ਼ਾਰੇ ਕਰਾਊਗਾ। ਤੇ ਆਹ ਵਾਲਾ ਆਪਾਂ ਨੂੰ ਜਿਹੜਾ ਸ਼ਾਹ ਨਰ ਆ, ਇਹ ਚੇਂਜ ਕਰਨਾ ਪੈਣਾ, ਇਹ ਸਹੀ ਨਹੀਂ ਹੈਗਾ, ਇਹ ਕ੍ਰੋਸ ਨਹੀਂ ਕਰਦਾ ਮਾਦੀ ਨੂੰ। ਤੇ ਵੀ ਮਾਦੀ ਦੇ ਆਂਡੇ ਵੀ ਖਾਲੀ ਤਾਂ ਹੀ ਗਏ। ਆਹ ਵਾਲਾ ਜਿਹਦੇ ਨਾਲ ਆਪਾਂ ਘਰ ਦੀ ਮਾਦੀ ਲੱਗੀ ਹੋਈ ਆ, ਜਿਹੜੀ ਆਪਣੇ ਖੁੱਡੇ ਦੀ ਅੱਜ ਤੱਕ ਦੀ ਸਭ ਤੋਂ ਵੱਧ ਉੱਡੇ ਹੋਏ ਜਾਨਵਰ ਆ ਉਹ, ਇਹਦੇ ਨਾਲ ਉਹ ਮਾਦੀ ਲਾਈ ਹੋਆ। ਹੁਣ ਆਪਾਂ ਇਹਨਾਂ ਨੂੰ ਨਰ ਇੰਤਜ਼ਾਮ ਕਰਨਾ ਕੋਈ। ਆਹ ਨਰ ਆ ਜੀ, ਫੈਂਸੀ ਮਾਦੀ ਨਾਲ ਜਿਹਨੇ ਜੋੜਾ ਲਾਇਆ ਆਪਣੇ ਆਪ। ਆਹ ਆਪਣੇ ਸਾਰੇ ਜਾਨਵਰ। ਆਹ ਲਓ ਜੀ, ਇਹਨਾਂ ਦੀ ਕਰਾਉਣੀ ਆਪਾਂ ਹੈਂਡ ਫੀਡ, ਤੇ ਹੁਣ ਇਹਨੂੰ ਹੈਂਡ ਫੀਡ ਕਰਾਈਏ।
ਐਕਟਿਵ ਪੂਰੇ ਆ, ਗਰੋਥ ਵਧੀਆ ਪੂਰੀ ਆ, ਜ਼ਬਰਦਸਤ। ਟਾਈਮ ਟੂ ਟਾਈਮ ਟੂ ਦੋ ਟਾਈਮ ਫੀਡ ਪੂਰੀ। ਨਾਲ ਦੀ ਨਾਲ ਆ ਦੇ ਇੱਟ ਰਗੜ ਕੇ ਤੇ ਕੰਕਰ ਪੱਥਰ, ਇਹ ਵੀ ਹਰ ਵਾਰੀ ਦੋ ਦੋ ਚਾਰ ਚਾਰ ਪੀਸ ਨਾਲ ਨਾਲ ਇੱਦਾਂ ਕਰਕੇ ਦੇ ਦਈਦੇ ਆ, ਬਾਏ ਵਗੈਰਾ ਵਗੈਰਾ ਨਹੀਂ ਹੁੰਦੀ। ਪਹਿਲਾਂ ਇਹਦੀ ਵਾਰੀ, ਉਸ ਤੋਂ ਬਾਅਦ ਇਹਦੀ ਵਾਰੀ, ਦੋਨਾਂ ਦਾ ਕੰਮ ਤਮਾਮ।
ਮਿੱਤਰੋ, ਇਹ ਸੀ ਅੱਜ ਦੀ ਵੀਡੀਓ। ਮਿਲਾਂਗੇ ਕੱਲ੍ਹ ਨੂੰ ਇੱਕ ਨਵੀਂ ਵੀਡੀਓ 'ਚ ਨਵੇਂ ਟੌਪਿਕ ਦੇ ਨਾਲ। ਤੇ ਸਾਰੇ ਸੱਜਣ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸਾਰਿਆਂ ਨੂੰ ਇੱਕੋ ਰਿਕੁਐਸਟ ਕਿ ਜਿਹਨਾਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਆਪਣੇ ਚੈਨਲ ਦਾ ਲਿੰਕ ਆਪਣੇ ਸੱਜਣ ਮਿੱਤਰ ਬੇਲੀਆਂ, ਪਿਆਰਿਆਂ ਦੋਸਤਾਂ ਨਾਲ ਸ਼ੇਅਰ ਕਰਿਆ ਕਰੋ, ਰਿਸ਼ਤੇਦਾਰਾਂ ਨਾਲ, ਤੇ ਜ਼ਿਆਦਾ ਤੋਂ ਜ਼ਿਆਦਾ ਭਰਾ ਦੀ ਸਪੋਰਟ ਕਰਿਆ ਕਰੋ। ਠੀਕ ਆ ਮਿੱਤਰੋ, ਸਤਿ ਸ੍ਰੀ ਅਕਾਲ, ਆਦਾਬ, ਨਮਸਤੇ।